ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। Kuljinder Dairy Farm ਵੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਆ ਗਿਆ ਚਾਰ ਪਸ਼ੂ ਆ, ਤਿੰਨ ਤੋਕੜ, ਇੱਕ ਤੋਕੜ ਗੱਭਣ ਝੋਟੀ ਆ। ਆਓ ਲਈਏ ਇਹਦੇ ਬਾਰੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ?
ਵਧੀਆ ਬਾਬਾ ਜੀ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਚਾਹੀਦਾ, ਕਿਰਪਾ ਜੀ ਮੇਰਾ ਜੀ।
ਵਧੀਆ ਵੀਰ ਜੀ, ਦੱਸ ਦਿਓ ਆਪਣਾ ਨਾਮ ਦੱਸ ਦਿਓ।
ਨਾਮ ਵੀਰ ਜੀ ਘੁੱਲਾ ਜੇ।
ਹਾਂਜੀ।
ਪਿੰਡ ਮਾਨਸੈਂਡਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਫਤਿਹਗੜ੍ਹ ਚੂੜੀਆਂ ਲਾਗੇ ਜੇ ਪੈਂਦਾ ਸਾਡੇ 4 ਕਿਲੋਮੀਟਰ।
ਹਾਂਜੀ। ਠੀਕ ਹੈ ਜੀ।
ਹਾਂਜੀ, ਤੇ ਬਟਾਲਾ ਇੱਥੋਂ 12-13 ਕਿਲੋਮੀਟਰ ਜੇ।
ਫੋਨ ਨੰਬਰ?
ਤੇ ਫੋਨ ਨੰਬਰ 88720 72743, 88720 72743, ਇਹ ਫੋਨ ਨੰਬਰ ਜੇ।
ਠੀਕ ਹੈ ਵੀਰ ਜੀ, ਤੇ ਕਿੰਨੇ ਪਸ਼ੂ ਆਪਣੇ ਕੋਲੇ ਅੱਜ?
ਆਪਣੇ ਕੋਲ ਵੀਰ ਜੀ ਚਾਰ ਜੇ ਅੱਜ।
ਠੀਕ ਹੈ ਜੀ, ਤੇ ਆਓ ਕਰੀਏ ਸ਼ੁਰੂ ਇਹਦੇ ਤੋਂ। ਠੀਕ ਹੈ ਜੀ, ਆਹ ਵੈੜ ਕਿਵੇਂ ਆ ਵੀਰ ਜੀ?
ਇਹ ਵੀਰ ਜੀ ਇਹਦੇ ਥੱਲੇ ਦੁੱਧ 6 ਕਿਲੋ ਜੇ।
ਠੀਕ ਹੈ ਜੀ।
ਪਹਿਲਣ ਵੈੜ ਜੇ।
ਹਾਂਜੀ।
ਤੇ ਮੁੱਲ ਇਹਦਾ 20,000 ਕਰਦੇ ਜੇ।
ਨਹੀਂ, ਖੋਲੋ ਮਾੜੀ ਤੋਰੋ। ਦੁੱਧ ਕਿੰਨਾ ਆਖਿਆ ਇਹਦੇ ਥੱਲੇ?
ਦੁੱਧ 6 ਕਿਲੋ ਵੀਰ ਜੀ, ਗਰੰਟੀ ਵਾਲਾ ਜੇ।
ਅੱਛਾ, 6 ਕਿਲੋ ਦੁੱਧ ਹੈਗਾ ਆ।
ਇਹ ਵੀਰ ਜੀ ਆਂਦੇ ਵੀ 40 ਦਿਨ ਨੂੰ ਟੀਕਾ ਭਰਾਏ ਨੂੰ ਹੋ ਗਿਆ ਜੀ।
ਹਾਂਜੀ ਹਾਂਜੀ।
40 ਦਿਨ ਹੋ ਗਏ ਟੀਕਾ ਭਰਾਏ ਨੂੰ।
ਹਾਂਜੀ, ਗਾੜੀ ਕਿਸਮਤ ਹੈ ਕਿ ਇਹਦੇ ਨਿਕਲ ਆਵੇ ਤੇ।
ਠੀਕ ਆ ਜੀ।
ਹਾਂਜੀ ਹਾਂਜੀ।
ਬਾਕੀ ਵੈੜ ਚਮਕ ਵਾਲੀ ਆ, ਥਣ ਨੂੰ ਬਹੁਤ ਵਧੀਆ ਲੱਗਿਆ। ਪਾੜਾ ਪਾ ਕੇ ਮਿਲਦੀ ਵੀਰ ਜੀ, ਰੱਸੀ ਰੁੱਸੀ ਪਾ ਕੇ ਤੇ ਐਵੇਂ ਮਿਲ ਜਾਂਦੀ?
ਨਹੀਂ, ਰੱਸੀ ਤੋਂ ਬਗੈਰ ਵੀਰ ਜੀ, ਜਿੱਦਾਂ ਮਰਜ਼ੀ ਚੋਵੋ ਜੀ।
ਠੰਡੀ ਸੀਲ ਆ।
ਹਾਂਜੀ, ਠੰਡੀ ਸੀਲ ਵੀਰ ਜੀ, ਜਿੱਦਾਂ ਮਰਜ਼ੀ ਚੋਵੋ ਜੀ।
ਠੀਕ ਹੈ ਜੀ। ਠੀਕ
ਇਹ ਜੀ ਵੀਰ ਜੀ ਗਾਂ ਤਿਆਰ ਹੋ ਜੇ ਤੇ 65-70 ਹਜ਼ਾਰ ਦੀ ਵੈੜ ਬਣ ਜਾਂਦੀ ਆ।
ਠੀਕ ਹੈ ਬਾਬਾ ਜੀ। ਆਹੋ, ਵੈੜ ਤਿਆਰ ਹੋਣ ਤੇ ਵੀਰ ਜੀ ਚਲੋ ਮੁੱਲ ਪਾਉਂਦੀ ਆ ਹਨਾ।
ਠੰਡੀ ਨਿਗਾਹ ਦੇਖੋ, ਚਮਕ ਕਿੰਨੀ ਆ, ਕੀ ਚੀਜ਼ ਕੀ ਬਣੀ ਹੈ।
ਠੀਕ ਹੈ ਜੀ।
ਠੰਡੀ ਧੀਰੀ ਆ, ਥਾਂ ਥਾਂ ਚੰਗਾ ਲੱਗਾ ਵਾ।
ਆਹ ਵੇਖੋ। ਠੀਕ ਹੈ ਜੀ।
ਹਾਂਜੀ।
ਕਿੰਨਾ ਦੁੱਧ ਦੱਸਿਆ ਵੀਰ ਜੀ?
6 ਕਿਲੋ ਵੀਰ ਜੀ, ਗਰੰਟੀ ਵਾਲਾ 6 ਕਿਲੋ ਦੁੱਧ ਜੇ।
6 ਕਿਲੋ ਦੁੱਧ ਆ। ਤੇ ਰੇਟ ਵੀਰ ਜੀ?
ਰੇਟ ਵੀਰ ਜੀ 20,000 ਦੇ ਇਹਦਾ।
ਜਾਇਜ਼ ਕਰੋ ਵੀਰ ਜੀ ਬਿਲਕੁਲ ਜਿਹੜਾ ਉੱਡ 16,000 ਦੀ।
ਚਲੋ ਵੀਰ ਜੀ, 16,000 ਦੀ ਦੇ ਦਾਂਗੇ। ਹਾਂਜੀ,
16 ਦੇ ਦਾਂਗੇ ਬਾਬਾ ਜੀ।
ਹੋਰ
ਹੋਰ ਹਜ਼ਾਰ ਇੱਕ ਛੋੜ ਕਰ ਦਾਂਗੇ ਵਿੱਚੋਂ, ਆਏ ਕਿਹੜਾ ਮਾਨਤਾਨ ਕਰ ਦਾਂਗੇ।
15,000 ਦੀ।
15,000 ਦੀ ਹਾਂ ਨਾ ਦੇ ਦਾਂਗੇ।
15,000 ਦੀ ਦੇ।
ਠੀਕ ਹੈ ਜੀ। ਵੇਖੋ ਵੀ।
ਵੱਛੀ ਬੜੀ ਪਿਆਰੀ ਜੇ, ਵੇਖੋ, ਬਹੁਤ ਸੋਹਣੀ ਵੱਛੀ ਆ ਦੇ, ਚਵਾਈ ਵਾਲੇ ਘੜੀ ਹੋਈ ਆ ਵੱਛੀ।
ਹਾਂ, ਨਹੀਂ ਚੰਗੀ ਹੈ।
ਹਾਂਜੀ, ਚਮਕ ਵਾਲੀ ਵੈੜ ਆ। ਬਾਕੀ ਰੇਟ ਵੀ ਵੀਰ ਨੇ ਜਾਇਜ਼ ਹੀ ਕੀਤਾ ਹੁਣ, 15,000 ਦੀ ਦੇ ਦਾਂਗੇ।
ਖਾਣ ਪਸਮਾ ਬੜਾ ਵਧੀਆ।
ਥਣ ਥੁਣ ਦੀ ਕੁਆਲਿਟੀ ਵੇਖਿਓ, ਬਹੁਤ ਵਧੀਆ ਥਣ ਲੱਗਿਆ।
ਇਹਨਾਂ ਵੀਰਾਂ ਦੀ ਪਹਿਲੀ ਵੀਡੀਓ, ਇਹੋ ਜਿਹਾ ਰੇਟ ਪਾਉਣਾ ਵੀ ਪਹਿਲਾ ਹੀ ਫੋਨ ਆਵੇ ਤੇ ਪਹਿਲਾ ਵੀਰ ਲਈ ਜਾਵੇ।
ਬਸ ਬਸ ਬਾਬਾ ਜੀ, ਬਿਲਕੁਲ ਜਾਇਜ਼ ਰੇਟ ਜਿਹੜਾ ਵਾ, ਫਿਰ ਜਲਦੀ ਉੱਡਦੀਆਂ ਜਾਂਦੀਆਂ ਹਨਾ ਜੀ।
ਹਾਂਜੀ ਹਾਂਜੀ। ਹਾਂ, ਜਲਦੀ ਜਲਦੀ ਹੁੰਦੀ ਆ
ਹਾਂਜੀ ਹਾਂਜੀ ਬਾਬਾ।
ਠੀਕ ਹੈ ਜੀ। ਤੇ ਆ ਗਈ ਦੂਜੇ ਨੰਬਰ ਤੇ, ਖੋਲੋ ਵੀਰ ਜੀ। ਇਹ ਵੀ ਤੋਕੜ ਆ।
ਇਹ ਤੋਕੜ ਦੇ ਵੀਰ ਜੀ ਇਹ ਵੀ।
ਠੀਕ ਹੈ ਜੀ।
ਇਹ ਵੀਰ ਹੋਣੀ ਆਂਦੇ ਵੀ ਇੱਕ ਥਾਂ ਤੇ ਥੋੜ੍ਹੀਆਂ ਜਿਹੀ ਧਾਰਾਂ ਘੱਟ ਆ, ਤੂੰ ਅੱਧਾ ਥਣ ਕਰਕੇ ਲੈ ਜੇ।
ਅੱਛਾ ਜੀ।
ਹੈਗਾ ਅਸਲਾ ਜੀ, ਅਸਲਾ ਹੀ ਪਿਓਰ ਜਰਸੀ,
ਇਹ ਇਹਨਾਂ ਦੀ ਸੱਚਾਈ ਆ, ਵੇਖੋ ਕਿਹੜਾ ਬੰਦਾ ਸਹੀ ਬੋਲਦਾ ਹਨੀ,
ਹਾਂਜੀ
ਪਿਓਰ ਜਰਸੀ ਲੱਭਦੀ ਨਹੀਂ ਵੀਰ ਜੀ ਕਿਤੇ।
ਉਹ ਤਾਂ ਵੇਖਣ ਨੂੰ ਜੱਜਮੈਂਟ ਨਹੀਂ ਹੁੰਦੀ ਵੀ ਥਣ ਘੱਟ ਹੈ ਕਿ ਨਹੀਂ ਘੱਟ।
ਪਿਓਰ ਬਾਹਰ ਦੀ ਜਰਸੀ ਆ।
ਹਾਂਜੀ,
ਹਾਂਜੀ।
ਥਣ ਕਿਹੜਾ ਘੱਟ ਆ ਵੀਰ ਜੀ ਇਹਦਾ?
ਮਗਰਲੀ ਸਾਈਡ ਦਾ ਘੱਟ ਜੇ ਥਣ।
ਮਗਰਲੀ ਸਾਈਡ ਵਾਲਾ ਜੀ।
ਹਾਂਜੀ ਹਾਂਜੀ, ਮਗਰ ਦਾ ਥਣ ਘੱਟ ਜੇ ਉੱਧਰਲੇ
ਠੀਕ ਹੈ ਜੀ। ਆ ਕੋਈ ਤਿੰਨ ਥਣ ਮੰਨ ਕੇ ਲਵੇ, ਹਨਾ ਜੀ?
ਉਦਾਂ ਬਹੁਤ ਪਿਆਰੀ ਵੈੜ ਆ।
ਵੱਛੀ ਜਰਸੀ ਆ ਗਈ ਵੀਰ ਜੀ, ਹਨਾ ਜੀ?
ਜਰਸੀ ਆ।
ਠੀਕ ਹੈ।
ਇਹ ਤੇ ਗਾਂ ਬੱਚੇ ਲੈਣ ਵਾਲੀ ਆ, ਬੱਚਿਆਂ ਬੁੱਚਿਆਂ ਇਹਦੇ ਵਿੱਚੋਂ ਹੋਣ ਤੇ ਗਾਂ ਫੇਰ।
ਹਾਂਜੀ।
ਇਹ ਵੀ ਕਰਾਸ ਆ, ਪੂਰੇ 100% ਪਿਓਰ ਆ।
ਆ ਚੰਗੇ ਰਵੇ ਦੀ, ਯਾਨੀ ਕਿ ਬੱਚੇ ਬੁੱਚੇ ਚੰਗੇ ਪਾਊ, ਹਨਾ ਜੀ? ਬਾਕੀ ਵੀਰ ਨੇ ਬਿਲਕੁਲ ਸੱਚਾਈ ਦੱਸੀ ਆ ਕਿ ਇੱਕ ਥਣ ਹੰਨੀ ਜੋ ਇਹਦਾ ਘੱਟ ਹੁੰਦਾ ਆ, ਤੁਸੀਂ ਤਿੰਨ ਥਣ ਮੰਨ ਕੇ ਲਓ, ਹਨਾ ਜੀ?
ਹਾਂਜੀ।
ਦੁੱਧ ਕਿੰਨਾ ਵੀਰ ਜੀ?
ਦੁੱਧ ਵੀਰ ਜੀ 5 ਕਿਲੋ ਜਿਹਦੇ ਥੱਲੇ।
ਹਾਂ, ਦੁੱਧ 5 ਕਿਲੋ ਆ।
ਪੱਕਾ ਹੀ ਹੋਊਗਾ।
ਦੁੱਧ ਉਹਨਾਂ ਇਹ ਕਿੰਨਾ ਦੱਸਣਾ ਵਾ, ਇਹ ਨਹੀਂ ਵੀ ਐਵੇਂ 7-8 ਕਿਲੋ ਕਹਿ ਕੇ ਤੇ ਮਗਰੋਂ 5 ਨਿਕਲੇ, ਉਹ ਨਹੀਂ ਕੰਮ ਇੰਨਾ ਜ਼ਿਆਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਪਣਾ ਕੀ ਮੁੱਲ ਵੀਰ ਜੀ ਇਹਦਾ?
ਮੁੱਲ ਇਹਦਾ ਵੀਰ ਜੀ 15,000 ਜੀ।
15,000?
ਹਾਂਜੀ।
ਚਲੋ ਵੀਰ ਜੀ, ਹਾਂ ਨਾ 10 ਦੀ ਦੇ ਦਾਂਗੇ।
ਬਾਬਾ ਜੀ।
10,000 ਦੀ ਦੇ ਦਾਂਗੇ ਜੀ ਬਾਬਾ ਜੀ।
ਜਾਇਜ਼ ਬਾਬਾ ਜੀ ਹੋਰ।
ਹੋਰ ਹਜ਼ਾਰ ਇੱਕ ਦੇ ਦਾਂਗੇ ਵੀ, ਚਲੋ ਛੋਟ ਕਰਦਾ, ਕੋਈ ਗੱਲ ਨਹੀਂ, ਭੈਣ ਭਰਾ ਇਹਦਾ ਮਾਨ ਤਾਨ ਕਰਨਾ ਪੈਣਾ ਵਾ।
ਹੋਰ ਹਜ਼ਾਰ
ਠੀਕ
ਕੋਈ ਫੋਨ ਲਾਵੇ, ਹਜ਼ਾਰ ਇੱਕ ਹੋਰ ਛੋਟ ਕਰ ਦਾਂਗੇ, 9000 ਦੀ ਦੇ ਦਾਂਗੇ।
ਹਾਂਜੀ ਹਾਂਜੀ।
ਠੀਕ ਹੈ ਜੀ, 9000 ਦੀ ਵੀਰ ਜੀ ਨੂੰ ਆਂਦੇ ਦੇ ਦਾਂਗੇ ਵੈੜ।
ਦੇਖੋ ਜੀ, ਇਹੋ ਜਿਹੀ ਵੱਛੀ ਹੋਵੇ ਨਾ, 10,000 ਦੀ ਵੱਛੀ ਨਹੀਂ ਕੰਜ ਦਿੰਦਾ ਕੋਈ।
ਤੇ ਠੀਕ ਹੈ ਜੀ। ਹਾਂਜੀ ਹਾਂਜੀ, ਨਸਲ ਆ ਬਾਬਾ ਜੀ, ਜਰਸੀ ਆ ਗਈ, ਹਨਾ ਜੀ?
ਫਿਰ ਦੁੱਧ ਦੇਣਾ ਤੇ ਚਾਹ ਪਾਣੀ ਪਾਉਂਦਾ ਨਾ ਕਰਦਾ।
ਮੋਟੀ ਅੱਖ ਦੀ ਆ ਗਈ, ਹਨਾ ਜੀ?
ਹਾਂ, ਨਾ ਇਹਨੇ ਗਰਮੀ ਮਨਾਉਣੀ ਆ, ਨਾ ਇਹਨੇ ਕੋਈ ਗੱਲਬਾਤ ਹੀ, ਘਰ ਦੁੱਧ ਪੀਣ ਨੂੰ ਬਹੁਤ ਚੰਗਾ ਬੱਚਾ।
ਹਾਂਜੀ।
ਬਹੁਤ ਵਧੀਆ।
ਹਾਂਜੀ।
ਆਹ ਦੇਖੋ ਫੇਸ ਕੁਆਲਿਟੀ ਵੇਖੋ ਜੀ।
ਹਾਂਜੀ।
ਉਹ ਜਰਸੀ ਅੱਖਾਂ ਦੇ।
ਠੀਕ ਹੈ ਜੀ।
ਇਹ ਮੱਥਾ ਵੇਖੋ ਡੂੰਘਾ, ਮੋਟੀ ਅੱਖ ਲੱਗੀ, ਸਾਰੀਆਂ ਨਿਸ਼ਾਨੀਆਂ ਪੂਰੀਆਂ ਵਿੱਚ।
ਠੀਕ ਹੈ ਜੀ। ਬਾਕੀ ਚਾਰੂ ਵੀ ਆ, ਚਲੋ ਕੋਈ ਵੀ ਵੰਡ ਵੁੰਡ ਪਾਊਗਾ, ਦੁੱਧ ਚੰਗਾ ਦੇਈ ਜਾਊ ਲੰਮਾ ਟਾਈਮ, ਹਨਾ ਜੀ?
ਹਾਂਜੀ, ਦੁੱਧ ਵਾਜੂਗੀ ਵੀਰ ਜੀ ਦੁੱਧ।
ਠੀਕ ਹੈ। ਇਹਨੂੰ ਨਹੀਂ ਗਾਂ ਟੀਕਾ ਲੱਗਾ ਵੀਰ ਜੀ?
ਇਹਨੂੰ ਲੱਗਾ ਜੀ ਵੀਰ ਜੀ, ਇਹਨੂੰ ਮਹੀਨਾ ਕੀ ਹੋਇਆ ਜੇ।
ਅੱਛਾ, ਮਹੀਨਾ ਹੋਇਆ ਜੇ। ਚਲੋ ਤੋਕੜ ਮੰਨ ਕੇ ਕੋਈ ਲਵੇ, ਹਨਾ ਜੀ?
ਹਾਂਜੀ ਹਾਂਜੀ।
ਤੇ ਆ ਆ ਗਈ ਆ ਤੀਜੇ ਨੰਬਰ ਤੇ। ਖੋਲੋ ਵੀਰ ਜੀ, ਇਹ ਕਿਵੇਂ ਆ, ਤੋਕੜ ਆ?
ਇਹ ਵੀਰ ਜੀ, ਇਹ ਵੀ ਤੋਕੜ ਜੇ।
ਠੀਕ ਹੈ ਜੀ।
ਇਹਦੇ ਥੱਲੇ ਦੁੱਧ 8 ਕਿਲੋ ਜੇ।
8 ਕਿਲੋ ਦੁੱਧ ਆ।
ਇਹਨਾਂ ਸਵੇਰੇ ਵਿੱਚ ਚੋ ਕੇ ਲਿਆਂਦੀ ਕਿਤੋਂ ਆਖਣ ਦੇ।
ਇਹ ਲਿਆਂਦੀ।
ਅੱਛਾ ਜੀ।
ਚੋ ਕੇ।
ਇਹ ਚੋ ਕੇ ਲਿਆਏ ਆ?
ਚੋ ਕੇ ਲਿਆਏ ਆ।
ਜੀ 9.5 10 ਕਿਲੋ ਹੀ, ਪਰ ਬੱਚਾ ਨਾ ਵੱਛੀ ਰੱਖ ਲਈ ਆ।
ਅੱਛਾ ਜੀ।
ਤਾਂ ਕਰਕੇ ਨਾ ਥੋੜਾ ਜਿਹਾ ਦੁੱਧੋਂ ਫਰਕ ਪਿਆ, ਬਾਕੀ ਠੰਡੀ ਧੀਰੀ ਆ।
ਠੀਕ ਹੈ ਜੀ। 8 ਕਿਲੋ ਦੁੱਧ ਵੀਰ ਦੱਸਦਾ, ਕਹਿੰਦੇ ਹੁਣੇ ਚੋ ਕੇ ਲਿਆਂਦੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਪਸਮਾ ਬੜਾ ਵਧੀਆ ਇਹਦਾ ਵੀ।
ਠੰਡੀ ਸੀਲ ਆ ਬਿਲਕੁਲ?
ਹਾਂਜੀ, ਠੰਡੀ ਸੀਲ ਜੀ ਵੀਰ ਜੀ।
ਅੱਛਾ ਅੱਛਾ, ਬਿਨਾਂ ਰੱਸੀ ਤੋਂ, ਹਨਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ।
ਹੁਣ ਕਈ ਭੈਣ ਭਰਾ ਮੱਝ ਆ ਲੱਖ ਰੁਪਏ ਵਾਲੀ ਨਹੀਂ ਲੈ ਸਕਦਾ, ਇਹ ਜੀ ਗਾਈ ਲੈ ਜੇ, ਘਰ ਦਾ ਗੁਜ਼ਾਰਾ ਹੋ ਜਾਂਦਾ ਵਾ।
ਸਾਰੇ ਗਰਮੀਆਂ ਚਾਹ ਪਾਣੀ ਚੱਲਦਾ ਚਲੋ।
ਠੀਕ ਹੈ ਬਾਈ, ਬਾਕੀ ਵੇਖੋ।
ਚਵਾ ਲੱਗਾ ਵੀਰ ਜੀ।
ਬਿਲਕੁਲ ਵੀਰ ਨੇ ਸੱਚਾਈ ਰੱਖੀ ਆ, ਕੋਈ ਟਾਈਮ ਨਹੀਂ ਲੱਗਾ ਜੋ, ਬਿਲਕੁਲ ਚੋਏ ਚਵਾਏ ਡੰਗਰ ਆ। ਕੋਈ ਵੀ ਵੀਰ ਆ ਬਾਕੀ ਆ ਕੇ ਆਪਣੀ ਚਵਾਈ ਕਰੇ, ਪਾਸ ਕਰੇ, ਹਨਾ ਵੀਰ ਜੀ?
ਸ਼ਾਮ ਨੂੰ ਬਣਦੀਆਂ ਜੇ ਗਾਵਾਂ।
ਹਾਂਜੀ।
ਕੋਈ ਫਿਰ ਇਸ ਤਰ੍ਹਾਂ।
ਇਹ ਚੋ ਕੇ ਲਿਆਂਦੀ ਵੀਰ ਜੀ।
ਠੀਕ ਹੈ ਜੀ।
ਨਹੀਂ, ਚੰਗੀਆਂ, ਸਾਰਾ ਮਾਲ ਸਾਫ ਸੁਥਰਾ ਕੋਲ।
ਤੇ ਕੀ ਰੇਟ ਵੀਰ ਜੀ?
ਇਹਦਾ ਵੀਰ ਜੀ 25,000 ਕਰਦੇ ਜੇ ਮੁੱਲ।
ਕਿੰਨਾ ਕੀਤਾ?
25,000 ਕਰਦੀ ਹੈ।
25,000 ਬਾਬਾ ਜੀ ਕਰੋ ਜਾਇਜ਼।
ਚਲੋ ਵੀਰ ਜੀ, 20 ਦੀ ਦੇ ਦਾਂਗੇ।
ਹੋਰ ਕਰੋ ਵੀਰ ਜੀ ਜਾਇਜ਼।
ਹੋਰ ਹਜ਼ਾਰ ਇੱਕ ਛੋਟ ਕਰ ਦਾਂਗੇ।
19,000 ਦੀ।
19,000 ਦੀ, ਹਾਂ ਨਾ ਹੀ।
ਹਾਂ ਨਾ, 19,000 ਦੀ। ਬਾਕੀ ਵੈੜ ਵੀ ਨਵੀਂ ਆ, ਹਨਾ ਜੀ?
8 ਕਿਲੋ ਦੁੱਧ ਵੀਰ ਜੀ ਚਵਾ ਕੇ ਖੜੇ ਕੋਈ ਜਿੱਦਾਂ ਮਰਜ਼ੀ।
ਠੀਕ ਹੈ ਜੀ। ਇਹ ਦੰਦਾਂ 'ਚ ਵੈੜ ਆ।
ਪਰ ਕਿਹੜਾ ਇਹਨਾਂ ਰੇਟ ਪਾਤੇ ਨਾ, ਇਹ ਲੱਭਣੇ ਨਹੀਂ ਜੇ ਛੇਤੀ।
ਹਾਂਜੀ। ਨਹੀਂ, ਬਿਲਕੁਲ ਜਾਇਜ਼ ਹੈ ਬਾਬਾ ਜੀ, ਰੇਟ ਬਿਲਕੁਲ ਜਾਇਜ਼ ਪਾਏ ਵੀਰ ਨੇ।
ਬਾਹਰ ਗਰਮੀ
ਦੇਣ ਵਾਲੀ ਗੱਲ ਕੀਤੀ ਆ ਵੀਰ ਜੀ।
ਆ ਠੀਕ ਹੈ ਜੀ, ਆ ਇੱਕ ਸੱਚਾਈ ਪੂਰੀ ਹੈ, ਹਨਾ ਵੀਰ ਜੀ?
ਸਹੀ ਗੱਲ ਹੈ।
ਜਿਹੜਾ ਦੁੱਧ
ਠੀਕ ਆ ਜੀ।
ਹਾਂਜੀ ਹਾਂਜੀ।
ਬਾਕੀ ਝੂਠ ਵੀਰ ਜੀ ਬੋਲਣਾ ਵੀ ਨਹੀਂ ਚਾਹੀਦਾ,
ਨਹੀਂ ਨਹੀਂ, ਕਿਸੇ ਗੱਲ ਦਾ ਵੀ ਜੀ ਝੂਠ ਨਹੀਂ।
ਨਹੀਂ, ਕੀ ਲੋੜ ਆ?
ਕਿਉਂ ਕਿਸੇ ਕੋ ਨਾ ਲਾਂਭਾ ਲਓ, ਹਨਾ ਜੀ।
ਹਾਂਜੀ ਹਾਂਜੀ
ਦੁੱਧ ਦੋ ਟਾਈਮ ਤਿੰਨ ਟਾਈਮ ਚਵਾ ਕੇ ਦੋ ਸਗੋਂ, ਹਨਾ, ਤਸੱਲੀ ਨਾਲ ਡੰਗਰ ਚਵਾ ਕੇ ਦੋ,
ਹਾਂਜੀ, ਜਿੱਦਾਂ ਮਰਜ਼ੀ ਚਵਾ ਕੇ ਖੜੋ। ਹਾਂਜੀ
ਜੇ ਕਿ ਭੈਣ ਭਰਾ ਨੂੰ ਚੰਗੇ ਡੰਗਰ ਮਿਲਣਗੇ, ਉਹ ਫੇਰ ਇਹਨਾਂ ਦੇ ਘਰ ਦੁਬਾਰਾ ਆਊਗਾ।
ਫੇਰ ਆਊਗਾ। ਠੀਕ ਹੈ ਬਾਬਾ ਜੀ।
ਜੇ ਅਸੀਂ ਝੂਠ ਬੋਲ ਬੋਲ ਕੇ ਦਵਾਂਗੇ ਤਾਂ ਸਾਡੀ ਵੀ ਨਾਲ ਬਦਨਾਮੀ ਹੋਣੀ ਆ ਵੀ ਨਾਲ ਖਲੋਤੇ ਹੀ। ਹਾਂਜੀ, ਸਚਾਈ ਸਚਾਈ ਰਹਿਣੀ ਆ।
ਨਹੀਂ ਠੀਕ ਹੈ ਬਾਬਾ ਜੀ, ਠੀਕ ਹੈ। ਸੱਚਾਈ ਲੰਮਾ ਟਾਈਮ ਹੈ ਵੀਰ ਜੀ,
ਹਾਂਜੀ, ਸਚਾਈ ਤੁਹਾਨੂੰ। ਹਾਂਜੀ ਹਾਂਜੀ
ਹਾਂਜੀ ਹਾਂਜੀ
ਲੰਮਾ ਟਾਈਮ ਬਾਬਾ ਜੀ, ਸੱਚਾਈ ਨਾਲ ਜਿਹੜਾ ਲੰਮਾ ਟਾਈਮ ਸਰਕਲ ਚੱਲਦਾ ਹਰ ਇੱਕ ਦਾ, ਹਨਾ ਜੀ।
ਹਾਂਜੀ ਹਾਂਜੀ ਹਾਂਜੀ
ਹਾਂਜੀ ਬਾਬਾ
ਬਾਕੀ ਸੱਚਾਈ ਰੱਖਣੀ ਚਾਹੀਦੀ ਆ, ਕਿਉਂਕਿ ਕਿਹੜਾ ਵੀ ਦੁੱਧ ਕਿੰਨਾ ਵੀ ਦੁੱਧ ਆ ਚਵਾ ਕੇ ਦੋ, ਦੋ ਟਾਈਮ
ਹਾਂਜੀ ਹਾਂਜੀ। ਗਾਈ
ਹਾਂਜੀ, ਜਿੱਦਾਂ
ਚਵਾ ਕੇ ਦੋ, ਹਨਾ ਜੀ।
ਸੇਵਾ ਵੇਖੋ, ਕੋਈ ਵਧਾ ਵੀ ਸਕਦਾ, ਘਟਾ ਵੀ ਸਕਦਾ ਵਾ।
ਮਰਜ਼ੀ ਵੀਰ ਕੋਈ ਚਵਾ ਕੇ ਖੜੇ।
ਹਾਂਜੀ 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 ਹਾਂਜੀ।
ਹਾਂਜੀ।
ਠੀਕ ਹੈ ਵੀਰ ਜੀ। ਆ ਆ ਗਈ ਤੋਕੜ ਗੱਭਣ ਮੈਂ,
ਤੋਕੜ ਗੱਭਣ ਜੀ, ਖੋਲੋ ਜੀ।
ਹਾਂਜੀ
ਖੋਲੋ ਵੀਰ ਜੀ। ਕਿੰਨੇ ਚਿਰ ਦੀ ਗੱਭਣ ਆ ਵੀਰ ਜੀ ਇਹ?
ਇਹ ਵੀਰ ਜੀ 6 ਮਹੀਨਿਆਂ ਦੀ ਗੱਭਣ ਜੇ।
6 ਮਹੀਨਿਆਂ ਦੀ,
ਹਾਂਜੀ ਵੀਰ ਜੀ, ਸੱਤਵਾਂ ਮਹੀਨਾ ਲੱਗ ਜਾਣਾ ਜੇ ਇਹਨੂੰ, ਤੇ ਇਹ 6 ਮਹੀਨੇ ਦੀ ਗੱਭਣ ਜੇ, 5.5 ਕਿਲੋ ਦੁੱਧ ਜੇ ਇਹਦੇ ਥੱਲੇ,
ਸਤਵਾਂ ਲੱਗ ਜਾਣਾ 20 ਤਰੀਕ ਨੂੰ।
5.5 ਕਿਲੋ।
ਗਰੰਟੀ ਵਾਲਾ ਪੂਰਾ।
ਗਰੰਟੀ ਵਾਲਾ ਦੁੱਧ ਜੇ।
ਉਤਨਾ ਵੀ ਜੀ ਦਵੇਂ ਟਾਈਮ ਚੋਵੇ ਤੇ ਦੁੱਧ ਵਧਣਾ, ਪਰ ਇਹ ਅੱਠੀ ਪੈਰੀ ਚੁੰਦੇ ਆ,
ਠੀਕ ਹੈ ਜੀ।
ਆ ਵੇਖੀ ਬਰੀ ਝੋਨੇ
8 ਪੈਰੀ ਚ ਹੁੰਦੇ ਆ।
ਚੋਣ ਖੁਣੋਂ ਚੁੰਦੇ ਆ ਵੀ ਇਹ ਵੀਰ ਕੰਮ ਕੁੰਮ ਤੇ ਚੱਲ ਜਾਂਦਾ ਤੇ ਫਿਰ
ਹਾਂਜੀ ਹਾਂਜੀ,
ਠੀਕ ਹੈ ਜੀ,
ਨਹੀਂ ਟਾਈਮ ਲੱਗਦਾ ਤੇ ਅੱਠੀ ਪੈਰੀ ਚੋ ਲੈਂਦੇ ਆ।
ਠੀਕ ਹੈ ਜੀ।
ਜੇ ਕੋਈ ਦਵੇਂ ਟਾਈਮ ਚੋਊਗਾ, ਤੇਲ ਤੂਲ ਦਊਗਾ ਤੇ ਦੁੱਧ 7 ਕਿਲੋ ਕਰੀ ਜਾਊਗੀ।
ਠੀਕ ਹੈ ਜੀ,
ਬਾਕੀ ਭਾਰੀ ਵਜਨ ਦੀ ਬੜੀ ਲਿੱਸੀ
ਹਾਂਜੀ,
ਦੁੱਧੋਂ ਵਧੂਗੀ, ਦੁੱਧੋਂ ਵਧੂ
ਬਸ, ਕੱਦ ਕੁੱਦ ਹੈਗਾ, ਭਾਰ ਵੀ ਹੈਗਾ, ਬੜੀ ਲਿੱਸੀ ਬਸ,
ਹਾਂ ਹਾਂ। ਹੋਰ ਥਣ ਥੁਣ ਬਰਾਬਰ ਆ, ਵੇਖਣ ਨੂੰ ਕੋਈ ਜਾਪੂਗਾ ਤੇ ਪਰ ਚਵਾ ਦੇ ਵਿੱਚ ਫਰਕ ਨਹੀਂ ਹੈਗਾ ਕੋਈ ਵੀ।
ਬਿਲਕੁਲ।
ਸਵਾਦ ਕੋਈ ਫਰਕ ਨਹੀਂ।
ਹਾਂਜੀ,
ਠੀਕ ਹੈ ਜੀ। ਮਿਲਦੀ ਕਿਵੇਂ ਆ ਵੀਰ ਜੀ, ਟੀਕਾ ਲਾ ਕੇ ਜਾਂ ਪਹਾੜਾ?
ਵੀਰ ਜੀ ਮਿਲਦੀ ਪਹਾੜੇ ਤੇ ਜੇ, ਹੋ ਸਕਦਾ ਵਾ ਕਿਤੇ ਜਦੋਂ ਵੀਰ ਕਹਿੰਦੇ ਖੜੀ ਇੱਕ ਅੱਧੀ ਵਾਰੀ ਵਿੱਚੋਂ ਟੀਕਾ ਲਵਾਵੇ, ਉਹ ਤਾਂ ਪਹਾੜੇ ਤੇ ਮਿਲਦੀ ਜੇ, ਕੋਈ ਗੱਲ ਨਹੀਂ, ਠੰਡੀ ਆ ਉਹਦਾ, ਕੋਈ ਗੱਲ ਨਹੀਂ ਇਹੋ ਜਿਹੀ।
ਅੱਛਾ, 8 ਪੈਰੀ ਪਹਾੜੇ ਤੇ ਮਿਲਦੀ ਹੋਵੇ, ਹਨਾ ਜੀ।
ਹਾਂਜੀ ਹਾਂਜੀ, ਕੋਈ ਇਹੋ ਜਿਹੀ ਗੱਲ ਨਹੀਂ ਆ ਵੀ ਕੋਈ ਸ਼ੁਕਰਾਂ ਵਾਲੀ ਗੱਲ ਨਹੀਂ ਆ, ਠੰਡੀ ਆ, ਕੋਈ ਗੱਲ ਨਹੀਂ ਬਾਤ,
ਠੀਕ ਹੈ ਜੀ,
ਆਹ ਵੇਖੋ, ਆਹ ਵੇਖੋ, ਕਿਤਨਾ ਬਹਿ ਜਾ ਭਾਵੇਂ ਆ, ਕੋਈ ਗੱਲ ਨੀ, ਮਾੜਾ ਜਿਹਾ ਨੇ ਕਰਨਾ ਬਸ।
ਕੋਈ ਗੱਲ ਨਹੀਂ ਇਹੋ
ਆਹ ਵੇਖੋ,
ਠੀਕ ਹੈ ਜੀ।
ਨਹੀਂ ਠੀਕ ਹੈ।
ਇਹ ਚੀਜ਼
ਠੰਡੀ, ਕੋਈ ਗੱਲ ਨਹੀਂ ਇਹੋ ਜਿਹੀ ਗੱਲ ਨਹੀਂ।
ਵੇਲ ਵੂਲ ਬੜੀ ਲੰਮੀ ਆ, ਚੰਗੀ ਬਰੀਕ ਚਮੜੀ ਦੀ ਆ।
ਵੇਲ ਲੰਮੀ, ਹਾਂ ਲਿੱਸੀ ਬਸ
ਆ ਚਲੋ ਕਿਹੜਾ ਵੀਰ ਖੜੂਗਾ, ਸੇਵਾ ਕਰੂ, ਹਨਾ, ਸੇਵਾ ਦਾ ਮੁੱਲ।
ਹਾਂਜੀ ਹਾਂਜੀ।
ਬਾਕੀ ਥੋੜਾ ਲਿੱਸਾ ਬਣਨਾ, ਸੇਵਾ ਨਾਲ ਚੰਗੀ ਮਹਿ ਰਾਜੀ ਹੋ ਜੂਗੀ, ਹਨਾ ਜੀ।
ਵੇਲ ਲੰਮੀ,
ਹਾਂਜੀ ਹਾਂਜੀ,
ਬਾਕੀ ਠੰਡੀ ਸੀਲ ਆ ਜੀ।
ਕੱਦ ਦੀ ਲੰਮੀ, ਵੇਲ ਵੀ
ਠੀਕ ਹੈ ਜੀ। ਤੇ ਕੀ ਮੁੱਲ ਆ ਵੀਰ ਜੀ ਇਹਦਾ?
ਮੁੱਲ ਤੇ 60,000 ਕਰ ਦਈਏ ਜੇ,
ਕਿਉਂ ਵੀਰ ਜੀ, ਜਾਇਜ਼ ਕਰੋ ਮੁੱਲ ਬਾਬਾ ਜੀ, ਦੱਸੋ।
55,000 ਦੀ ਦੇ ਦਾਂਗੇ,
5000 ਦੀ ਦੇ ਦਾਂਗੇ ਬਾਬਾ ਜੀ,
ਹੋਰ ਬਾਬਾ ਜੀ?
2000 ਹੋਰ ਛੋੜ ਕਰ ਦਾਂਗੇ, 53,000 ਦੀ।
53,000 ਦੀ।
53,000 ਦੀ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ। ਵੀਰ ਜੀ ਮੁੱਲ ਇਹ ਬਿਲਕੁਲ ਇਦਾਂ ਜਾਇਜ਼ ਹੀ ਕਰੋ, ਹਨਾ ਜੀ, ਜਿਹੜੇ ਉੱਡਦੀਆਂ ਜਾਣ, ਬਿਲਕੁਲ ਜਾਇਜ਼ ਮੁੱਲ 53,000 ਦੀ।
ਹਾਂਜੀ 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 ਹਾਂਜੀ। ਇਹ ਆ ਵੀ ਇਹਨੇ ਅਜੇ ਵੀ 2 ਮਹੀਨੇ ਦੁੱਧ ਦੇ ਜਾਣਾ ਵਾ।
ਹਾਂਜੀ,
ਗਾਂ ਮਹੀਂ ਤਿਆਰ ਹੋਈ ਫਿਰ ਵੀ ਤੇ ਉਹ ਤਾਂ ਹੱਥ ਸੁੱਟੀ ਵੀ 70 75,000 ਦੀ ਐਵੇਂ ਹੈਗੀ ਆ ਨਾ।
ਦੁੱਧ ਦੇਈ ਜਾਣਾ ਦੁੱਧ
ਬਿਲਕੁਲ ਬਿਲਕੁਲ, ਹਾਂਜੀ।
ਹਾਂ ਹਾਂ।
ਬਾਕੀ ਕੋਈ ਵੀ ਵੀਰ ਆਵੇ ਆਪਣੀ ਇੱਥੇ ਪਾਸ ਕਰਕੇ ਖੜੇ ਭਾਵੇਂ, ਹਨਾ ਜੀ, ਚਵਾਈ ਕਰਕੇ ਚੈੱਕ ਪਾਸ ਕਰਾ ਕੇ ਖੜੇ, ਹਨਾ ਜੀ,
ਚਵਾਈ ਕਰਕੇ ਖੜੇ ਕੋਈ ਵੀ ਵੀਰ ਮੇਰਾ। ਹਾਂਜੀ ਹਾਂਜੀ
ਵੀ ਜੀ ਪੈਸੇ ਬੜੇ ਔਖੇ,
ਆਪਣੀ ਤਸੱਲੀ ਕਰੇ ਕੋਈ ਵੀਰ, ਹਨਾ ਜੀ।
ਹਾਂਜੀ, ਤਸੱਲੀ ਕਰਕੇ ਖੜੇ ਵੀਰ ਜੀ।
ਪੈਸੇ ਬੜੇ ਔਖੇ ਬਣਦੇ ਆ, ਕਿੰਨਾ ਮਹੀਂ ਲੈਣੀ ਨਾ, ਪੈਸੇ ਘਰੋਂ ਕੱਢਣੇ ਬੜੇ ਔਖੇ ਆ।
ਹਾਂਜੀ, ਠੀਕ ਹੈ। ਕਿਤੇ ਵੀ ਤੁਸੀਂ ਡੰਗਰ ਲੈਂਦੇ ਜੋ, ਬਾਕੀ ਹਰ ਇੱਕ ਵੀਰ ਨੂੰ ਇਹੋ ਬੇਨਤੀ ਹੈ ਕਿ ਆਪਣੀ ਚਵਾਈ ਕਰੋ ਤੇ ਪਾਸ ਜ਼ਰੂਰ ਕਰੋ, ਹਨਾ ਡੰਗਰ।
ਹਾਂ,
ਹਾਂਜੀ ਹਾਂਜੀ
ਸਹੀ ਗੱਲ ਆ।
ਜੇ ਗੱਭਣ ਆ ਉਹਨੂੰ ਆਪਣੀ ਚੈੱਕ ਪਾਸ ਕਰਾ ਕੇ ਫੇਰ ਖੜੋ, ਹਨਾ ਜੀ।
ਕੋਈ ਨਹੀਂ ਵੀ ਬਣਦੀ ਘਰ
ਹਾਂਜੀ,
ਠੀਕ ਆ ਜੀ।
ਤੇ ਬਾਕੀ ਵੀਰ ਜੀ ਆਪਣਾ ਦੱਸ ਦਿਓ, ਫੋਨ ਨੰਬਰ ਦੱਸ ਦਿਓ ਫਿਰ।
88720 72743 ਇਹ ਮੋਬਾਈਲ ਨੰਬਰ ਜੇ।
ਹਾਂਜੀ।
ਫਤਿਹਗੜ੍ਹ ਚੂੜੀਆਂ ਤੋਂ ਸਾਡਾ 4 ਕਿਲੋਮੀਟਰ ਪੈਂਦਾ ਜੇ ਪਿੰਡ ਮਾਨ, ਮਾਨ ਸੈਂਡਵਾਲ ਜੇ।
ਹਾਂਜੀ।
ਤੇ ਬਟਾਲੇ ਤੋਂ 12 ਕਿਲੋਮੀਟਰ ਜੇ।
ਹਾਂਜੀ। ਹਾਂਜੀ।
ਹਾਂਜੀ, ਬਾਕੀ ਕੋਈ ਮੇਰਾ ਵੀਰ ਜਿੰਨੇ ਵੀ ਫੋਨ ਕਰੂਗਾ, ਥੋੜਾ ਬਹੁਤਾ ਹੋ ਸਕਿਆ ਹੋਰ ਮਾਨ ਕਰ ਦਾਂਗੇ।
ਹਾਂਜੀ।
ਤੇ ਇਹ ਦੂਜਾ ਕੋਈ ਵੀਰ ਮੇਰਾ ਚਵਾਈ ਕਰਕੇ ਖੜੇ ਦੋ ਟਾਈਮ, ਕੋਈ ਗੱਲ ਨਹੀਂ ਇਹੋ ਜੀ ਕੋਈ।
ਠੀਕ ਹੈ ਜੀ। ਨਹੀਂ, ਬਿਲਕੁਲ ਠੀਕ ਹੈ ਜੀ।
ਹਾਂਜੀ
ਵੇਖੋ ਵੀਰ ਨੇ ਬਿਲਕੁਲ ਸੱਚਾਈ ਕੀਤੀ ਹੈ ਗੱਲ।
ਪੂਰਾ ਪੂਰਾ ਲੀੜੇ ਬਣੇ।
ਆਓ ਆਪਣੀ ਇੱਥੇ ਚਵਾਈ ਕਰੋ, ਪਾਸ ਕਰੋ ਵੀਰ ਜੀ, ਹਨਾ ਵੀਰ ਜੀ?
ਹਾਂਜੀ ਹਾਂਜੀ।
ਤੇ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਵੀਰ ਜੀ ਸਬਸਕ੍ਰਾਈਬ ਕਰਿਓ ਜੀ, ਲਾਈਕ ਕਰਿਓ, ਸ਼ੇਅਰ ਕਰਿਓ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।